ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇੱਕ ਵਾਰੀ ਫੇਰ ਮੈਂ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ ਦੁਨੀਆ ਦੇ ਵਿੱਚ ਇੱਥੇ ਵੀ ਤੁਸੀਂ ਇਸ ਵਕਤ ਦੇਖ ਰਹੇ ਹੋ ਮੈਨੂੰ ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ ਤੰਦਰੁਸਤ ਹੋਵੋਗੇ ਤੇ ਮੈਂ ਅਰਦਾਸ ਕਰਦਾ ਕਿ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ ਤੇ ਤਰੱਕੀਆਂ ਕਰੋ ਦੋਸਤੋ ਅੱਜ ਦੇ ਇਸ ਲਾਈਵ ਫੇਸਬੁਕ ਦੀ ਰੂਬਰੂ ਦੇ ਵਿੱਚ ਦੋ ਟਾਪਿਕ ਡਿਸਕਸ ਕਰਾਂਗੇ ਜਿਹੜੇ ਅੱਜ ਦੇ ਕਰੰਟ ਟਾਪਿਕ ਨੇ ਜਿਨ੍ਹਾਂ ਵਿੱਚੋਂ ਇੱਕ ਹੈਗਾ ਡੀਐਸਜੀਪੀਸੀ ਯਾਨੀ ਕਿ ਦਿੱਲੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਦਾ ਜਿਹਦੀਆਂ ਕਿ ਅੱਜ ਚੋਣਾਂ ਨੇ ਅੱਜ ਇਲੈਕਸ਼ਨ ਹੈ ਦਿੱਲੀ ਦੇ ਵਿੱਚ ਸ਼ੁਰੂ ਹੋ ਗਏ ਹੋਣ ਇਲੈਕਸ਼ਨ ਵੋਟਾਂ ਦਾ ਜਿਹੜਾ ਸਿਲਸਲਾ ਸ਼ੁਰੂ ਹੋ ਗਿਆ ਹੁਣ ਦੋਸਤੋ ਇਹ ਅਕਸਰ ਕਿਹਾ ਜਾਂਦਾ ਹੈ ਕਿ ਰਾਜਨੀਤੀ ਜਿਹੜੀ ਉਹ ਧਰਮ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰਦੀ ਹੈ ਔਰ ਕਰਦੀ ਵੀ ਹੈ ਸੱਚ ਵੀ ਹੈ ਹੁਣਾ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਬਦਕਿਸਮਤੀ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਇਹ ਹੈ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਪਈ ਜਿਹਨੂੰ ਮਰਜ਼ੀ ਮaaf ਕਰ ਦੋ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦੋ ਜਿਹਨੂੰ ਮਰਜ਼ੀ ਕਲੀਨ ਸ਼ੀਟ ਦੇ ਦਿਓ ਜੇ ਕੋਈ ਵਿਰੋਧੀ ਧਿਰ ਦੇ ਕੋਈ ਛੋਟੀ ਜਿਹੀ ਗਲਤੀ ਕੀਤੀ ਤੇ ਉਹਨੂੰ ਬਧਾ ਚੜਾ ਕੇ ਪੇਸ਼ ਕਰ ਦੋ ਜੇ ਜੇ ਆਪਣੇ ਬੰਦੇ ਨੇ ਕੋਈ ਗੁਰਬਾਣੀ ਦੀਆਂ ਤੁਕਾਂ ਨੂੰ ਤੋਰੋਂ ਨੂੰ ਮੋੜ ਕੇ ਪੇਸ਼ ਕਰਤਾ ਉਹਨੂੰ ਬਸ ਸਿੰਬੋਲਿਕ ਜੀ ਸਜ਼ਾ ਦੇ ਕੇ ਮਾਫ ਕਰ ਦਿਓ ਜਥੇਦਾਰ ਜਿਹੜੇ ਨੇ ਸਾਡੇ ਅਕਾਲ ਤਖਤ ਦੇ ਉਹ ਇਹਨਾਂ ਨੇ ਜੇਬਾਂ ਚੋਂ ਨਿਕਲਦੇ ਨੇ ਇਹਨਾਂ ਦੀਆਂ ਜੇਬਾਂ ਚੋਂ ਸ਼੍ਰੋਮਣੀ ਕਮੇਟੀ ਦੇ ਆ ਜਿਹੜੀਆਂ ਅਹੁਦੇਦਾਰੀਆਂ ਨਿਕਲਦੀਆਂ ਨੇ ਸੋ ਇਹ ਗੱਲਾਂ ਸਾਡੀ ਸੂਰਤ ਦੇ ਵਿੱਚ ਹੋਈਆਂ ਨੇ ਸਾਡੇ ਹੋਸ਼ ਦੇ ਵਿੱਚ ਅਸੀਂ ਦੇਖੀਆਂ ਨੇ ਆਪ ਅੱਖੀਂ ਸੋ ਦਿੱਲੀ ਦੇ ਵਿੱਚ ਅੱਜ ਇਲੈਕਸ਼ਨ ਹੈ ਦਿੱਲੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਵੀਰੋ ਆਮ ਆਦਮੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਆਮ ਆਦਮੀ ਪਾਰਟੀ ਧਰਮਾਂ ਦੀ ਰਾਜਨੀਤੀ ਨਹੀਂ ਕਰਦੀ ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਧਰਮ ਦੇ ਗੁਣੀ ਗਿਆਨੀ ਲੋਕ ਨੇ ਵਿਦਵਾਨ ਲੋਕ ਨੇ ਉਹ ਧਰਮ ਨੂੰ ਚਲਾਉਣ ਤੇ ਜਿਹੜੇ ਰਾਜਨੀਤੀ ਨੂੰ ਜਾਣਦੇ ਨੇ ਉਹ ਰਾਜਨੀਤੀ ਨੂੰ ਚਲਾਉਣ ਰਾਜਨੀਤੀਆਂੰਤਰੰਬੱਲ ਕੁਸ ਭੈਟ ਨਹੀਂ ਕਰਨੀ ਚਾਹੀਦੀ ਤੇ ਧਾਰਮਿਕ ਬੰਦਿਆਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ ਅਸੀਂ ਇਸ ਗੱਲ ਦੇ ਬਿਲਕੁਲ ਪੱਕੇ ਸਟੈਂਡ ਤੇ ਆ ਜੀ ਅੱਜ ਇੱਕ ਬਿਆਨ ਆਇਆ ਹਰਸਿਮਰਤ ਕੌਰ ਦਾ ਹਾਲਾਂਕਿ ਅਕਾਲੀ ਦਲ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਉਹ ਬਿਲਕੁਲ ਵੀ ਪ੍ਰਚਾਰ ਕਰਨ ਨਹੀਂ ਗਏ ਬਾਦਲ ਸਾਹਿਬ ਬਾਦਲ ਪਰਿਵਾਰ ਵੀ ਦਿੱਲੀ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਚੋਂ ਗਾਇਬ ਰਿਹਾ ਹੈ ਉਹਦਾ ਕਾਰਨ ਵੀ ਤੁਸੀਂ ਸਮਝ ਸਕਦੇ ਹੋ ਕਿ ਲੋਕ ਇਹਨਾਂ ਨੂੰ ਹੁਣ ਅਕਸੈਪਟ ਨਹੀਂ ਕਰ ਰਹੇ ਲੋਕ ਇਹਨਾਂ ਤੋਂ ਸਵਾਲ ਪੁੱਛ ਰਹੇ ਨੇ ਕਿ ਜਿਹੜੀਆਂ ਗੁਰੂਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਸੀ ਇੱਕ ਵੀ ਬੰਦਾ ਕਿਉਂ ਨਹੀਂ ਫੜਿਆ ਗਿਆ ਜਦਕਿ ਤੁਹਾਡੇ ਕੋਈ ਕੋਈ ਜੁੱਤੀ ਭਗਾ ਕੇ ਮਾਰੇ ਤੇ ਜੁੱਤੀ ਵੱਜੇ ਵੀ ਨਾ ਉਹ ਬੰਦੇ ਨੂੰ ਅੱਧੇ ਘੰਟੇ ਜੀ ਪਤਾ ਨਹੀਂ ਕਿਹੜੇ ਸੀਸੀਟੀਵੀ ਕੈਮਰਿਆਂ ਨਾਲ ਹੀ ਤੁਸੀਂ ਲੱਭ ਲੈਨੇ ਹੋ ਫੜ ਲੈਨੇ ਹੋ ਤੇ ਸਾਡਾ ਜਿਹੜਾ ਸ਼ਬਦ ਗੁਰੂ ਹੈ ਜੋ ਸਾਡੇ ਆਪ ਦੇ ਘਰੇ ਹੀ ਸੁਰੱਖਿਅਤ ਨਹੀਂ ਹੈਗਾ ਫਿਰ ਅਸੀਂ ਹੋਰ ਕਿਤੋਂ ਦੀ ਉਮੀਦ ਕਿਵੇਂ ਕਰ ਸਕਦੇ ਸੋ ਇਹਨਾਂ ਸਵਾਲਾਂ ਦੇ ਜਵਾਬ ਬਾਦਲ ਪਰਿਵਾਰ ਕੋਲੇ ਜਾਂ ਕਾਲੀਦਾਲ ਕੋਲੇ ਹੈ ਨਹੀਂ ਇਸ ਕਰਕੇ ਉਹਨਾਂ ਨੇ ਇਸ ਵਾਰ ਬਿਹਤਰ ਸਮਝਿਆ ਕਿ ਆਪਾਂ ਦਿੱਲੀ ਦੀਆਂ ਸੰਗਤਾਂ ਦੇ ਮੱਥੇ ਨਾ ਹੀ ਲੱਗੀਏ ਅੱਜ ਹਰਸ਼ੀਮਰਤ ਕੋਰ ਦਾ ਇੱਕ ਬਿਆਨ ਆਇਆ ਕਿ ਸਾਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ ਹੈ ਦਿੱਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਵਿੱਚ ਇੱਕ ਮੌਕਾ ਸਾਨੂੰ ਹੋਰ ਦੇਣਾ ਚਾਹੀਦਾ ਹੈ ਤਾਂ ਕਿ ਜਿਹੜੀ ਸਿੱਖੀ ਨਾਲ ਸੰਬੰਧਿਤ ਸਾਡੇ ਸੁਪਨੇ ਨੇ ਸਿੱਖੀ ਨਾਲ ਸੰਬੰਧ ਸਾਡੇ ਇਰਾਦੇ ਨੇ ਉਹ ਹਜੇ ਅਧੂਰੇ ਨੇ ਉਹਨੂੰ ਪੂਰੇ ਕਰਨ ਦੇ ਪਰੇ ਚੜਨ ਦਾ ਮੌਕਾ ਮਿਲਣਾ ਚਾਹੀਦਾ ਪਹਿਲੀ ਗੱਲ ਤਾਂ ਹਰ ਸਿਮਰਤ ਕੌਰ ਜੀ ਟੈਕਨੀਕਲੀ ਤੁਸੀਂ ਬਹੁਤ ਰੋਂਗ ਹੋ ਅਕਾਲੀ ਦਲ ਤਾਂ ਲੜ ਨਹੀਂ ਸਕਦਾ ਧਾਰਮਿਕ ਇਲੈਕਸ਼ਨ ਤੁਸੀਂ ਕਿਵੇਂ ਕਹਿੰਦਾ ਕਿ ਸਾਨੂੰ ਇੱਕ ਮੌਕਾ ਹੋਰ ਦਿਓ ਇੱਕ ਹਾਈ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਚੱਲ ਰਿਹਾ ਹਜੇ ਤੱਕ ਕਿ ਇੱਕ ਪੋਲੀਟੀਕਲ ਪਾਰਟੀ ਧਾਰਮਿਕ ਇਲੈਕਸ਼ਨਾਂ ਕਿਵੇਂ ਲੜ ਸਕਦੀ ਹੈ ਤੇ ਤੁਸੀਂ ਕਿਸ ਬਹਾਫ ਤੇ ਕਹਿ ਰਹੇ ਹੋ ਕਿ ਸਾਨੂੰ ਇੱਕ ਮੌਕਾ ਹੋਰ ਦਿਓ ਇਹਦਾ ਮਤਲਬ ਤੁਹਾਨੂੰ ਹਜੇ ਇਸ ਗੱਲ ਦਾ ਪਤਾ ਨਹੀਂ ਹੈਗਾ ਤੁਸੀਂ ਕਿਤੇ ਤੁਹਾਡੇ ਦਿਲੋਂ ਸੱਚਾਈ ਨਿਕਲ ਗਈ ਆਮ ਤੌਰ ਤੇ ਬੱਲ ਸਾਹਿਬ ਇਸ ਗੱਲ ਨੂੰ ਡਿਨਾਈ ਕਰਦੇ ਨੇ ਕਿ ਸਾਡਾ ਤਾਂ ਜੀ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਨਾਲ ਕੋਈ ਸਬੰਧ ਹੀ ਨਹੀਂ ਨੰਬਰ 2 ਇਹਦਾ ਮਤਲਬ ਤੁਸੀਂ ਇੱਕ ਮੌਕਾ ਹੋਰ ਮੰਗ ਰਹੇ ਹੋ ਕਿ ਪੰਜਾਬ 'ਚ ਤਾਂ ਅਸੀਂ ਸਿੱਖੀ ਨੂੰ ਬਰਬਾਦ ਕਰਤਾ ਪੰਜਾਬ 'ਚ ਜਿਹਦਾ ਸਿੱਖੀ ਦਾ ਜਿੰਨਾ ਨੁਕਸਾਨ ਅਫਦਾਲੀ ਨੇ ਨਹੀਂ ਕੀਤਾ ਸੀ ਅਸੀਂ ਉਹਨਾਂ ਕਰਤਾ ਦਿੱਲੀ 'ਚ ਥੋੜਾ ਜਿਆਦਾ ਹਜੇ ਸਾਥੋਂ ਘੱਟ ਨੁਕਸਾਨ ਹੋਇਆ ਸਾਨੂੰ ਇੱਕ ਮੌਕਾ ਹੋਰ ਦਿਓ ਨਾ ਇਸ ਕੱਲ ਦਾ ਮੌਕਾ ਮੰਗ ਰਹੇ ਹੋ ਤੁਸੀਂ ਥੋੜਾ ਜਿਹਾ ਅਕਲ ਨੂੰ ਹੱਥ ਮਾਰੋ ਜੀ ਥੋੜਾ ਸ਼ਰਮ ਕਰ ਲੋ ਕਿ ਤੁਸੀਂ ਕਿਸ ਹੱਦ ਤੱਕ ਜਿਹੜਾ ਧਰਮ ਨੂੰ ਥੱਲੇ ਘੇਰਤਾ ਕਿਸ ਹੱਦ ਤੱਕ ਤੁਸੀਂ ਗੁਰਦੁਆਰਿਆਂ ਦੀਆਂ ਗੋਲਕਾਂ ਨੂੰ ਦੋਨੇ ਹੱਥੀ ਲੁੱਟਿਆ ਇਹ ਬੱਚੇ-ਬੱਚੇ ਨੂੰ ਪਤਾ ਹੈ ਸਿਕੰਦਰ ਮਲੂਕਾ ਕਿਸ ਤਰ੍ਹਾਂ ਅਰਦਾਸ ਦੀ ਪੈਰੋਡੀ ਕਰ ਰਹੇ ਨੇ ਕਿਸ ਤਰ੍ਹਾਂ ਉਹਨਾਂ ਨੇ ਬੇਅਦਵੀ ਕੀਤੀ ਅਰਦਾਸ ਦੀ ਤੇ ਉਹਨਾਂ ਨੂੰ ਜਿਹੜੀ ਸਜ਼ਾ ਵੀ ਦਿੱਤੀ ਉਹ ਸਜ਼ਾ ਉਹਨਾਂ ਨੇ ਭੁਗਤੀ ਹੋਈ ਨਹੀਂ ਫਿਰ ਦੁਬਾਰੇ ਸਜ਼ਾ ਦਿੱਤੀ ਸੋ ਕਿਰਪਾ ਕਰਕੇ ਹੁਣ ਬਖਸ਼ ਦਿਓ ਪਹਿਲਾਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਆਜ਼ਾਦ ਕਰਾਇਆ ਸੀ ਹੁਣ ਇਹ ਅਜਨ ਮਾਡਰਨ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਰਦਾ ਜਿਹੜੇ ਆਜ਼ਾਦ ਕਰਾਉਣੇ ਪੈਣਗੇ ਸੋ ਦਿੱਲੀ ਦੀ ਸੰਗਤ ਨੂੰ ਮੇਰੀ ਬੇਨਤੀ ਹੈ ਆਪਣੇ ਮਨ ਦੀ ਸੁਣੋ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਣੋ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਨੇ ਜ਼ੁਲਮਾਂ ਖਿਲਾਫ ਜਿਹੜੀ ਲੜਾਈ ਲੜੀ ਉਹਨਾਂ ਨੂੰ ਕੈਂਚ ਰੱਖਦੇ ਹੋਏ ਮੈਂ ਨਹੀਂ ਕਹਿੰਦਾ ਕਿ ਨੂੰ ਵੋਟਾ ਪਾਓ ਜਿਹੜਾ ਬੰਦਾ ਚੰਗਾ ਲੱਗਦਾ ਜਿਹੜਾ ਤੁਹਾਨੂੰ ਲੱਗਦਾ ਕਿ ਬੰਦਾ ਗੁਰਦੁਆਰਾ ਸੰਭਾਲ ਕਰ ਸਕਦਾ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜਾ ਗੁਰਦੁਆਰਿਆਂ ਦੀ ਸੇਵਾ ਸੰਭਾਲ ਅਸੀਂ ਹਰ ਦੋ ਹਰ ਰੋਜ਼ ਅਰਦਾਸ ਦੇ ਵਿੱਚ ਹੀ ਮੰਗਦੇ ਆ ਕਿ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਨੂੰ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਾ ਗਿਆ ਹੈ ਉਹਨਾਂ ਦੀ ਸੇਵਾ ਸੰਭਾਲਦਾ ਉਹਨਾਂ ਦੀ ਸੇਵਾ ਸੰਭਾਲਦਾ ਜਿੰਮਾ ਖਾਲਸਾ ਜੀ ਨੂੰ ਬਾਕੀਓ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਸਾਡੇ ਬਾਹਰਲੇ ਮੁਲਕਾਂ ਚ ਹੱਦਾਂ ਤੋਂ ਪਾਰ ਵੀ ਰਹਿ ਗਏ ਸੀ ਉਹਨਾਂ ਦੀ ਸੇਵਾ ਸੰਭਾਲ ਕਰਨ ਦੀ ਵੀ ਅਰਦਾਸ ਕਰਦੇ ਆ ਕਿ ਸਾਨੂੰ ਉਹਦੀ ਜ਼ਿੰਮੇਵਾਰੀ ਦਿਓ ਸੋ ਜੇ ਤੁਹਾਨੂੰ ਲੱਗਦਾ ਕਿ ਇਹ ਬੰਦੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦੇ ਵਿੱਚ ਟਾਈਮ ਕੱਢ ਸਕਦੇ ਨੇ ਤੇ ਇਹਨਾਂ ਦੀ ਨਜ਼ਰ ਗੋਲ ਕਾਂ ਤੇ ਨਹੀਂ ਹੈਗੀ ਉਹਨਾਂ ਬੰਦਿਆਂ ਨੂੰ ਵਿਦਵਾਨ ਲੋਕਾਂ ਨੂੰ ਜਿਨ੍ਹਾਂ ਨੂੰ ਸਿੱਖੀ ਦਾ ਜਿਨ੍ਹਾਂ ਨੂੰ ਧਰਮ ਬਾਰੇ ਨੌਲੇਜ ਹੈ ਵਿਚਾਰ ਵਟਾਂਦਰਾ ਕਰ ਸਕਦੇ ਨੇ ਕੱਲ ਨੂੰ ਲੋਡ ਪੈਣ ਤੇ ਕਿਸੇ ਟੀਵੀ ਤੇ ਡਿਬੇਟ ਹੋਣ ਤੇ ਜਾਂ ਕੋਈ ਧਾਰਮਿਕ ਕੋਈ ਸੰਮੇਲਨ ਹੋਣ ਤੇ ਉਹ ਆਪਣਾ ਪੱਖ ਵੀ ਰੱਖ ਸਕਣ ਉਹ ਹਜੇ ਬੰਦਿਆਂ ਨੂੰ ਚੁਣੋ ਤਾਂ ਕਿ ਸਾਡਾ ਜਿਹੜਾ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਧਰਮ ਦੁਨੀਆ ਦੇ ਵਿੱਚ ਸਭ ਤੋਂ ਮਹਾਨ ਸਾਡਾ ਧਰਮ ਜਿਹੜਾ ਸਰਵਦਾ ਭਲਾ ਮੰਗਦਾ ਹੈ ਦੁਨੀਆ 'ਚ ਕੋਈ ਧਰਮ ਹੈ ਜਾਨੀ ਜਿਹੜਾ ਤੁਹਾਨੂੰ ਫਰੀ ਦੇ ਵਿੱਚ ਮੁਫਤ ਦੇ ਵਿੱਚ ਖਾਣਾ ਖਵਾਉਂਦਾ ਹੋਵੇ ਲੰਗਰ ਛਕਾਉਂਦਾ ਹੋਵੇ ਦੁਨੀਆ 'ਚ ਕੋਈ ਧਰਮ ਹੈ ਹੋ ਜਾਨੀ ਜਿਹੜਾ ਤੁਹਾਨੂੰ ਫਰੀ ਦੇ ਵਿੱਚ ਰਹਿਣ ਲਈ ਕਮਰੇ ਜਾਂ ਸਰਾਂ ਦਿੰਦਾ ਹੋਵੇ ਸੋ ਸਾਡਾ ਜਿਹੜਾ ਧਰਮ ਹੈ ਉਹ ਸਰਬੱਤ ਦਾ ਭਲਾ ਮੰਗਦਾ ਹੈ ਉਹ ਨੇਚਰ ਕੁਦਰਤ ਦਾ ਜਿਹੜਾ ਭਲਾਈ ਮੰਗਣ ਦਾ ਸਾਡਾ ਗ੍ਰੰਥ ਹੈ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਲਿਖਿਆ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਸੋ ਅਸੀਂ ਕੁਦਰਤ ਨੂੰ ਪਿਆਰ ਕਰਨ ਵਾਲਾ ਸਾਡਾ ਗ੍ਰੰਥ ਹੈ ਪਾਣੀ ਨੂੰ ਪਿਤਾ ਦਾ ਦਰਜਾ ਪਵਨ ਹਵਾ ਨੂੰ ਗੁਰੂ ਦਾ ਦਰਜਾ ਧਰਤੀ ਨੂੰ ਮਾਤਾ ਦਾ ਦਰਜਾ ਦੇਣ ਵਾਲਾ ਸਾਡਾ ਗ੍ਰੰਥ ਹੈ ਸਾਡੇ ਗੁਰੂਆਂ ਦੀਆਂ ਲਿਖਤਾਂ ਨੇ ਤੇ ਸੂਝਵਾਨ ਤੇ ਚੰਗੇ ਵਿਦਵਾਨ ਲੋਕਾਂ ਨੂੰ ਜ਼ਰੂਰ ਚੁਣਿਓ ਜਿਹੜੇ ਪੈਸੇ ਵੰਡਦੇ ਨੇ ਜਾਂ ਜਿਹੜੇ ਤੁਹਾਨੂੰ ਕਿਸੇ ਤਰੀਕੇ ਨਾਲ ਲਾਲਚ ਦਿੰਦੇ ਨੇ ਉਹਨਾਂ ਤੋਂ ਬਚਿਓ ਕਿਉਂਕਿ ਜਿਹੜੇ ਤੁਹਾਨੂੰ ਇੱਕ ਇੱਕ ਦਿਨ ਦਾ ਲਾਲਚ ਦਿੰਦੇ ਨੇ ਉਹ 5 ਸਾਲ ਤੁਹਾਡੇ ਸਵਾਰਥਾਂ ਨੂੰ ਵੇਚਣਗੇ ਆਪਣੇ ਸਵਾਰਥਾਂ ਪਿੱਛੇ ਤੁਹਾਡੇ ਹਿੱਤਾਂ ਨੂੰ ਵੇਚਣਗੇ ਦੂਜੇ ਨੰਬਰ ਤੇ ਇੱਕ ਜਿਹੜਾ ਬਿਆਨ ਆਇਆ ਅੱਜ ਡੀਜੀਪੀ ਪੰਜਾਬ ਦਾ ਕਿ ਚੋਣ ਨਤੀਜਿਆਂ ਤੋਂ ਬਾਅਦ ਗੈਂਗਸਟਰਾਂ ਦੇ ਖਿਲਾਫ ਸਖਤ ਕਾਨੂੰਨ ਬਣੂਗਾ ਬੜੀ ਅੱਛੀ ਗੱਲ ਹੈ ਕਿ ਚੋਣ ਨਤੀਜਿਆਂ ਤੋਂ ਬਾਅਦ ਸਖਤ ਕਾਨੂੰਨ ਬਣਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ ਅਫਸਰਾਂ ਚ ਪਰ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਇੱਥੇ ਕਿ ਚੋਣ ਨਤੀਜਿਆਂ ਤੋਂ ਪਹਿਲਾਂ ਕਿਉਂ ਨਹੀਂ ਬਣਿਆ ਇਹ ਕਾਨੂੰਨ ਕਿੰਨੇ ਮਾਵਾ ਦੇ ਪੁੱਤ ਮਰਵਾਤੇ ਜੀ ਗੈਂਗ ਲੜਾਈਆਂ ਚ 20 21 21 ਸਾਲ ਦੇ ਜਵਾਕ ਉਹ ਪਿਸਤੌਲੋ ਪਿਸਤੌਲੀ ਖੇਡਣ ਲਾਤੇ ਇਹਨਾਂ ਨੇ ਲੀਡਰਾਂ ਨੇ ਇਹ ਜੋ ਉਹਨਾਂ ਦਾ ਕਸੂਰ ਨਹੀਂ ਮੁੰਡਿਆਂ ਦਾ ਇਹ ਲੀਡਰਾਂ ਨੇ ਉਹਨਾਂ ਨੂੰ ਕਾਲਜਾਂ ਚ ਸਕੂਲਾਂ ਚ ਸ਼ਕਤੀਆਂ ਦੇ ਕੇ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਪੜਗਾਤਾਂ ਆਪਦੀਆਂ ਵੋਟਾਂ ਵਾਸਤੇ ਆਪਦੇ ਮਕਸਦਾਂ ਵਾਸਤੇ ਵਰਤ ਕੇ ਉਸ ਤੋਂ ਬਾਅਦ ਮੌਲੇਵਾਲਦ ਵਾਂਗੂ ਛੱਡ ਤੇ ਉਸ ਤੋਂ ਬਾਅਦ ਉਹਨਾਂ ਕੋਲੇ ਪਿਸਤੌਲ ਆ ਗਏ ਦੁਸ਼ਮਣੀਆਂ ਪੈ ਗਈਆਂ ਦੂਜਿਆਂ ਨਾਲ ਇੱਕ ਦੂਜਿਆਂ ਨਾਲ ਫਿਰ ਉਹ ਹੁਣ ਨਾ ਕਰਦੇ ਰਹੇ ਨਾ ਘਾਟਦੇ ਰਹੇ ਕੈਨੇਡਾ ਦੇ ਵਿੱਚ ਇੱਕ ਅਖਬਾਰ ਚ ਪੜਿਆ ਸੀ ਇੱਕ ਵਾਰੀ ਕਿ ਜਿਹੜੇ ਗੈਂਗਸਟਰ ਨੇ ਚਾਹੇ ਉਹ ਡਰੱਗਸ ਵਾਲੇ ਨੇ ਚਾਹੇ ਦੂਜੇ ਗੈਂਗਸਟਰ ਨੇ ਉਹਨਾਂ ਦੀ ਐਵਰੇਜ ਏਜ 23 ਤੋਂ 24 ਸਾਲ ਹੈ ਜੇ ਉਹ ਗੈਂਗ ਛੱਡ ਕੇ ਬਾਹਰ ਜਾਂਦੇ ਨੇ ਆਮ ਆਮ ਜ਼ਿੰਦਗੀ ਜਿਉਂਦੇ ਨੇ ਤਾਂ ਗੈਂਗ ਗੈਂਗ ਵਾਲੇ ਮਾਰ ਦਿੰਦੇ ਨੇ ਤੇ ਜੇ ਨਹੀਂ ਛੜ ਦੇ ਗੈਂਗ ਚ ਰਹਿੰਦੇ ਨੇ ਤਾਂ ਪੁਲਿਸ ਦੇ ਇਨਕਾਊਂਟਰ ਚ ਮਰ ਜਾਂਦੇ ਨੇ ਸੋ ਵੀਰੋ ਇਸ ਗੱਲ ਦਾ ਮੈਨੂੰ ਦੁੱਖ ਹੈ ਕਿ ਡੀਜੀਪੀ ਪੰਜਾਬ ਕਹਿ ਰਿਹਾ ਕਿ ਚੋਣ ਨਤੀਜਿਆਂ ਤੋਂ ਬਾਅਦ ਬਣਾਵਾਂਗੇ ਕਾਨੂੰਨ ਇਹਦਾ ਮਤਲਬ ਪਹਿਲਾਂ ਕਾਨੂੰਨ ਤੋਂ ਬਿਨਾਂ ਹੀ ਚੱਲਦਾ ਰਿਹਾ ਕੰਮ ਇਹਦਾ ਮਤਲਬ ਪਹਿਲਾਂ ਜਿਹੜੇ ਕੋਈ ਨਾਬਾ ਜੇਲ੍ਹ ਚੋਂ ਭੱਜ ਗਿਆ ਕੋਈ ਕਿਤੇ ਲੜਾਈਆਂ ਹੋ ਗਈਆਂ ਤਾਂ ਮਤਲਬ ਸਭ ਲੀਡਰਾਂ ਦੀ ਸ਼ੈ ਤੇ ਹੋਇਆ ਸੀ ਸੋ ਦੋਸਤੋ ਹੌਲੀ ਹੌਲੀ ਇਹਨਾਂ ਦੇ ਖੁਲਾਸੇ ਹੁੰਦੇ ਰਹਿਣਗੇ ਅਸੀਂ ਵੀ ਮੌਕੇ ਮੌਕੇ ਤੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ ਅੱਜ ਮੈਨੂੰ ਕੋ ਉਧਰ ਜਾਣਾ ਹੈ ਸਾਰੇ ਪੰਜਾਬ ਦੇ ਵਲੰਟੀਅਰਾਂ ਦੀ, ਆਉਦੇਦਾਰਾਂ ਦੀ, ਕੈਂਡੀਡੇਟਾਂ ਦੀ ਇੱਕ ਮੀਟਿੰਗ ਹੈ। ਕਿਉਂਕਿ ਇਲੈਕਸ਼ਨਾਂ ਦੇ ਵਿੱਚ ਇੱਕ ਦੂਜੇ ਨੂੰ ਮਿਲਣ ਦਾ ਘੱਟ ਮੌਕਾ ਮਿਲਿਆ। ਸੋ ਇੱਕ ਵਾਰੀ ਦੁਬਾਰਾ ਇਕੱਠੇ ਹੋ ਕੇ ਇੱਕ ਵਾਰੀ ਫੇਰ ਹੱਥ ਨਾਲ ਹੱਥ ਮਿਲਾ ਕੇ ਇੱਕ ਵਾਰੀ ਫੇਰ ਇਨਕਲਾਬ ਦੇ ਜਿੰਦਾਬਾਦ ਦੇ ਨਾਅਰੇ ਲਾ ਕੇ ਅਸੀਂ ਪੰਜਾਬ ਦੀ ਜਿਹੜੀ ਇਹ ਆਜ਼ਾਦੀ ਦੀ ਦੂਜੀ ਲੜਾਈ ਹੈ, ਉਹਨੂੰ ਲੜਨ ਵਾਸਤੇ ਔਰ ਹੋਪਫੁਲੀ ਪਰਮਾਤਮਾ ਦੀ ਕਿਰਪਾ ਰਹੀ ਤਾਂ 11 ਮਾਰਚ ਨੂੰ ਜਿੱਤਣ ਤੋਂ ਬਾਅਦ ਦੁਬਾਰਾ ਪੰਜਾਬ ਦੀ ਲੜਾਈ ਨੂੰ ਲੜਨ ਵਾਸਤੇ ਅਸੀਂ ਆਪਣੇ ਇੱਕ ਦੂਜੇ ਨਾਲ ਫੇਰ ਮਿਲ ਕੇ ਨਕਸ਼ੇ ਬਣਾਵਾਂਗੇ ਨੀਤੀਆਂ ਬਣਾਵਾਂਗੇ ਇਨਕਲਾਬ ਜਿੰਦਾਬਾਦ